ਨਮਸਕਾਰ ਜੀ, ਮੈਂ ਪ੍ਰਿੰਸੀਪਲ ਗੁਰੂਕੁਲ ਡਿਗਰੀ ਕਾਲਜ ਗੁਰਦਾਸਪੁਰ ਤੋਂ ਹਾਂ। ਗੁਰੂਕੁਲ ਡਿਗਰੀ ਕਾਲਜ ਵਿੱਚ ਜਿਹੜੀਆਂ ਐਡਮਿਸ਼ਨ ਜਿਹੜੀਆਂ ਸਟਾਰਟ ਹੋ ਚੁੱਕੀਆਂ ਨੇ। ਗੁਰੂਕੁਲ ਡਿਗਰੀ ਕਾਲਜ ਜਿਹੜਾ ਹੈ, ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਅੰਤਰਗਤ ਆਉਂਦਾ ਹੈ। ਇੱਥੇ ਜਿਹੜੇ ਕੋਰਸ ਕਰਵਾਏ ਜਾਂਦੇ ਨੇ, ਉਹ BA, BCA, DLib ਤੇ PGDCA, BSc, ਇਹਨਾਂ ਵਿੱਚ ਤੁਸੀਂ ਐਡਮਿਸ਼ਨ ਲੈ ਸਕਦੇ ਹੋ। ਦੂਸਰੀ ਚੀਜ਼ ਇਹ ਕਿ ਇਸ ਕਾਲਜ ਦੇ ਵਿੱਚ ਕੁੜੀਆਂ ਨੂੰ ਐਡਮਿਸ਼ਨ ਫੀਸ ਦੇ ਵਿੱਚ ਕਾਫੀ ਛੋਟ ਦਿੱਤੀ ਜਾ ਰਹੀ ਹੈ ਔਰ ਸਾਰੇ ਹੀ ਕਾਲਜਿਸ ਦੇ ਨਾਲੋਂ ਗੁਰੂਕੁਲ ਡਿਗਰੀ ਕਾਲਜ ਦੀ ਜਿਹੜੀ ਫੀਸ ਹੈ, ਬਹੁਤ ਘੱਟ ਹੈ। ਹੋਰ ਵੀ ਕਾਫੀ ਸਾਰੀ ਫੈਸਿਲਿਟੀ ਜਿਹੜੀਆਂ ਕਾਲਜ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਬਹੁਤ ਅੱਛੀ ਲੈਬ ਹੈ ਤੇ ਕੰਪਿਊਟਰ ਲੈਬ ਹੈ, ਬਹੁਤ ਅੱਛੀ ਲਾਇਬ੍ਰੇਰੀ ਹੈ ਔਰ ਜਿਹੜੇ ਬੱਚੇ ਕਿਤਾਬਾਂ ਵਗੈਰਾ ਅਫੋਰਡ ਨਹੀਂ ਕਰ ਸਕਦੇ, ਉਹਨਾਂ ਨੂੰ ਜਿਹੜੀਆਂ ਲਾਇਬ੍ਰੇਰੀ 'ਚੋਂ ਜਿਹੜੀਆਂ ਬੁੱਕਸ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ ਨੇ, ਜਿਹਦੇ ਨਾਲ ਈਜ਼ੀਲੀ ਉਹ ਆਪਣਾ ਸਟੱਡੀ ਜਿਹੜੀ ਹੈ ਉਹ ਅੱਗੇ ਕੰਟੀਨਿਊ ਕਰ ਸਕਦੇ ਨੇ। ਇੱਕ ਹੋਰ ਚੀਜ਼ ਮੈਂ ਕਹਿਣੀ ਚਾਹਾਂਗੀ ਕਿ ਜਿਹੜੇ ਵੀ ਬੱਚੇ ਸਾਡੇ ਕਾਲਜ 'ਚ ਐਡਮਿਸ਼ਨ ਲੈਂਦੇ ਨੇ, ਉਹਨਾਂ ਨੂੰ ਸਰਕਾਰੀ ਨੌਕਰੀਆਂ ਲਈ ਜਿਹੜੇ ਵੀ ਟੈਸਟ ਹੁੰਦੇ ਨੇ, ਉਹਨਾਂ ਦੀ ਤਿਆਰੀ ਜਿਹੜੀ ਆ ਉਹ ਫ੍ਰੀ ਆਫ ਕਾਸਟ ਕਰਵਾਈ ਜਾਂਦੀ ਹੈ। ਦੂਸਰਾ, ਇਹਨਾਂ ਨੂੰ ਕੰਪਿਊਟਰ ਕੋਰਸ ਜਿਹੜੇ ਨੇ, ਉਹ ਵੀ ਫ੍ਰੀ ਆਫ ਕਾਸਟ ਕਰਵਾਏ ਜਾਂਦੇ ਨੇ। ਬਾਕੀ ਇਹਨਾਂ ਦੀ ਪਰਸਨੈਲਿਟੀ ਡਿਵੈਲਪਮੈਂਟ ਵਾਲੇ ਪਾਸੇ ਵੀ ਇਹੀ ਜ਼ਿਆਦਾ ਧਿਆਨ ਦੇ ਰਹੇ ਹਾਂ, ਤਾਂ ਕਿ ਬੱਚੇ ਜਿਹੜੇ ਆ ਇੱਥੋਂ ਸਟੱਡੀ ਕੰਪਲੀਟ ਕਰਕੇ ਅਗਰ ਫੋਰਨ ਵੀ ਜਾਣਾ ਚਾਹਣ, ਉਹ ਈਜ਼ੀਲੀ ਉਹ ਜਾ ਸਕਦੇ ਨੇ। ਸਪੋਕਨ ਇੰਗਲਿਸ਼ ਵੱਲ ਜਿਹੜਾ ਉਹਨਾਂ ਦਾ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ। ਇਸ ਕਰਕੇ ਮੈਂ ਸਾਰਿਆਂ ਨੂੰ ਹੀ ਕੰਪੈਲ ਕਰਦੀ ਹਾਂ ਕਿ ਤੁਸੀਂ ਗੁਰੂਕੁਲ ਡਿਗਰੀ ਕਾਲਜ ਆਓ ਤੇ ਇੱਥੇ ਆ ਕੇ ਐਡਮਿਸ਼ਨ ਲਵੋ, ਤਾਂ ਕਿ ਆਪਣਾ ਜਿਹੜਾ ਤੁਸੀਂ ਇੱਕ ਤੇ ਆਪਣੀ ਐਜੂਕੇਸ਼ਨ ਜਿਹੜੀ ਹੈ ਉਹਨੂੰ ਕੰਟੀਨਿਊ ਕਰ ਸਕੋ, ਪਲੱਸ ਆਪਣਾ ਜਿਹੜਾ ਫਿਊਚਰ ਜਿਹੜਾ ਉਹਨੂੰ ਸੁਰੱਖਿਅਤ ਕਰ ਸਕੋ। ਇਹ ਕਿ ਜਿਹੜੇ ਬੱਚਿਆਂ ਦਾ ਗੈਪ ਹੈਗਾ, ਉਹ ਜਿਵੇਂ 8-10 ਸਾਲ ਦਾ ਗੈਪ ਵੀ ਹੈ, ਉਹ ਵੀ ਬੱਚੇ ਇੱਥੇ ਦਾਖਲਾ ਲੈ ਸਕਦੇ ਨੇ। ਉਹਨਾਂ ਦੀ ਪੜ੍ਹਾਈ ਦਾ ਇਹ ਹੈ ਕਿ ਈਵਨਿੰਗ ਕਲਾਸਿਸ ਹੈਗੀਆਂ ਨੇ, ਉਹ ਬੱਚੇ ਆ ਕੇ ਆਪਣੀਆਂ ਈਵਨਿੰਗ ਕਲਾਸਿਸ ਲਗਾ ਸਕਦੇ ਨੇ। ਅਗਰ ਆਨਲਾਈਨ ਵੀ ਲਗਾਉਣਾ ਚਾਹਣ, ਆਨਲਾਈਨ ਵੀ ਉਹਨਾਂ ਨੂੰ ਕਲਾਸਿਸ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ।